ਤੁਸੀਂ ਇੱਕ ਇੱਕ ਕਦਮ ਚੱਲ ਕੇ ਆਏ ਸਾਡੇ ਛੋਟੇ ਜਿਹੇ ਬੁਲਾਵੇ ਤੇ। ਅ, ਅੱਜ ਅਸੀਂ ਸਾਰੀ ਟੀਮ ਜਿਸ ਸਿਲਸਿਲੇ 'ਚ ਆਏ ਆ, ਉਹ ਜਿਵੇਂ ਤੁ- ਤੁਹਾਨੂੰ ਸਰ ਉਹਨਾਂ ਨੇ ਬਹੁਤ ਬਰੀਫ 'ਚ ਸਮਝਾਇਆ, ਦੱਸਤਾ ਹੈ ਕਿ ਪਿੰਡ ਵਾਲਾ ਸਕੂਲ ਇੱਕ ਫਿਲਮ ਅਸੀਂ ਬਣਾਈ ਹੈ, ਜਿਹਨੂੰ ਪ੍ਰੋਡਿਊਸ ਕੀਤਾ ਸਾਡੇ ਬੜੇ ਪਿਆਰੇ ਵੀਰ, ਸਾਡੇ ਸੱਜੇ ਹੱਥ ਬੈਠੇ ਨੇ, ਸੰਜੀਵ ਵਰਮਾ ਜੀ, ਅ, ਔਰ ਡਾਇਰੈਕਟ ਕੀਤਾ ਫਤਿਹ ਹੁਣਾਂ ਨੇ, ਅ, ਤਾਜਵੀਰ ਹੁਣਾਂ ਨੇ ਲਿਖੀ ਹੈ ਇਹ ਔਰ ਸਕਰੀਨ ਪਲੇ ਕੀਤਾ ਹੈ। ਜੀਵੇ ਹੁਣਾਂ ਨੇ ਇਹਦੇ ਡਾਇਲੌਗ ਲਿਖੇ ਨੇ, ਜਿਹੜੇ ਅੱਜ ਸਾਡੇ 'ਚ ਇੱਥੇ ਹੈ ਨਹੀਂਗੇ। ਔਰ ਸੰਜੂ ਭਾਜੀ ਹੁਣਾਂ ਨੇ ਬਹੁਤ ਬਾਖੂਬੀ ਅ, ਇਸ ਫਿਲਮ 'ਚ ਇੱਕ ਬਹੁਤ ਖੂਬਸੂਰਤ ਕਿਰਦਾਰ ਕੀਤਾ ਹੈ। ਉਧਰਲੇ ਪਾਸੇ ਫਤਿਹ ਬੈਠੇ ਨੇ, ਬੜੇ ਖੂਬ ਖੂਬਸੂਰਤ ਆਰਟਿਸਟ ਨੇ। ਸੋ ਇਸ ਫਿਲਮ ਦਾ ਜਿਹੜਾ ਵਿਸ਼ਾ ਹੈ, ਉਹ ਬੜਾ ਇੱਕ ਸਮਾਜਿਕ ਵਿਸ਼ਾ ਹੈ। ਸਾਡੇ ਸਮਾਜ ਦਾ ਇੱਕ ਬਹੁਤ ਅਨਿੱਖੜਵਾਂ ਤੇ ਬੜਾ ਮੇਜਰ ਅੰਗ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਅਧਿਆਪਕ ਵਰਗ ਹੈ। ਸੋ ਅਮ, ਅਧਿਆਪਕ ਕਿੱਦਾਂ ਦਾ ਹੋਣਾ ਚਾਹੀਦਾ ਹੈ, ਅਧਿਆਪਕ ਦੀਆਂ ਕੀ ਜ਼ਿੰਮੇਵਾਰੀਆਂ ਹੁੰਦੀਆਂ ਨੇ, ਉਹ ਅਸੀਂ ਇਸ ਫਿਲਮ ਦੇ ਵਿੱਚ ਫਿਲਮਾਇਆ ਹੈ। ਅ, ਜਿਵੇਂ ਪਿਛਲੇ ਅ, ਲੰਮੇ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਅ, ਜਿਹੜੇ ਸਾਡੇ ਗੌਰਮੈਂਟ ਸਕੂਲ ਨੇ, ਪ੍ਰਾਇਮਰੀ ਸਕੂਲ ਜਾਂ ਗੌਰਮੈਂਟ ਸਕੂਲ ਨੇ, ਉਹਨਾਂ ਸਕੂਲਾਂ ਦੇ ਵਿੱਚ ਗੌਰਮੈਂਟ ਵੱਲੋਂ ਬਹੁਤਾ ਧਿਆਨ ਨਹੀਂ ਦਿੱਤਾ ਗਿਆ ਔਰ ਉਹਦੇ ਅ, ਉਹਦਾ ਰਿਜ਼ਲਟ ਇਹ ਆਇਆ ਕਿ ਵੀ ਜਿਹੜੇ ਪ੍ਰਾਈਮੇਟ ਪ੍ਰਾਈਵੇਟ ਸਕੂਲ ਨੇ, ਪ੍ਰਾਈਵੇਟ ਜਿਹੜਾ ਸੈਕਟਰ ਹੈ ਸਕੂ- ਮਤਲਬ ਐਜੂਕੇਸ਼ਨ ਦਾ, ਉਹ ਬਹੁਤ ਗਰੋ ਕਰ ਗਿਆ। ਫਿਰ ਹੌਲੀ ਹੌਲੀ ਜਿਵੇਂ ਪਹਿਲਾਂ ਸਾਨੂੰ ਆਦਤ ਪਈ ਕਿ ਅਸੀਂ ਚੰਗੀਆਂ ਬਿਲਡਿੰਗਾਂ 'ਚ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਹੈ, ਅ, ਅ, ਖੁੱਲ੍ਹੀਆਂ ਗਰਾਊਂਡਾਂ ਹੋਣਗੀਆਂ, ਉੱਥੇ ਬੱਸਾਂ, ਅ, ਮਤਲਬ ਹਰ ਫੈਸਿਲਿਟੀ ਸਾਨੂੰ ਮਿਲੇਗੀ। ਪਹਿਲਾਂ ਅ, ਥੋੜ੍ਹੇ ਪੈਸਿਆਂ ਤੋਂ ਸਟਾਰਟ ਹੋਇਆ, ਹੁਣ ਹੌਲੀ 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 ਮੈਨੂੰ ਲੱਗਦਾ ਵੀ ਤੁਸੀਂ ਸਾਰੇ ਉਸ ਸਮੱਸਿਆ ਦੇ ਨਾਲ ਜੂਝ ਰਹੇ ਹੋਵੋਗੇ, ਕਿਉਂਕਿ ਹਰੇਕ ਪੇਰੈਂਟ ਚਾਹੁੰਦਾ ਕਿ ਸਾਡਾ ਬੱਚਾ ਜਿਹੜਾ ਉਹ ਇੱਕ ਚੰਗੇ ਸਕੂਲ 'ਚ ਪੜ੍ਹੇ ਔਰ ਸਾਡਾ ਇੱਕ ਮਾਈਂਡ ਸੈੱਟ ਬਣ ਗਿਆ ਵੀ ਚੰਗਾ ਸਕੂਲ ਉਹ ਹੈ ਜਿੱਥੇ ਚੰਗੀ ਬਿਲਡਿੰਗ ਹੋਵੇ, ਜਿੱਥੇ ਅ, ਸਾਰੀਆਂ ਫੈਸਿਲਿਟੀਜ਼ ਹੋਣ। ਅ, ਮੈਨੂੰ ਲੱਗਦਾ ਵੀ ਅ, ਜਿਹੜੇ ਸਾਡੇ ਗੌਰਮੈਂਟ ਸਕੂਲ ਨੇ, ਉਹ ਵੀ ਅ, ਉਹਨਾਂ ਦਾ ਮਿਆਰ ਵੀ ਓਨਾ ਹੀ ਉੱਚਾ ਅ, ਚੱਕਿਆ ਜਾਣਾ ਚਾਹੀਦਾ ਅ, ਜਿਵੇਂ ਪ੍ਰਾਈਵੇਟ ਸਕੂਲ ਦਾ ਸਕੂਲਾਂ ਦੇ ਵਿੱਚ ਸਹੂਲਤਾਂ ਨੇ, ਕਿਉਂਕਿ ਇੱਕ ਗਰੀਬ ਦਾ ਬੱਚਾ ਜਿਹੜਾ ਅ, ਬਹੁਤ ਸਾਰੇ ਅਸੀਂ ਜਿਵੇਂ ਆਪਾਂ ਪਿੰਡਾਂ ਨੂੰ ਬਿਲੋਂਗ ਕਰਦੇ ਹਾਂ ਸਾਰੇ, ਬਹੁਤ ਸਾਰੇ ਪਰਿਵਾਰ ਅ, ਹੁੰਦੇ ਨੇ ਜਿਨ੍ਹਾਂ ਦੇ ਜਿਨ੍ਹਾਂ ਕੋਲ ਇਨਕਮ ਸੋਰਸਸ ਓਨੇ ਨਹੀਂ ਹੁੰਦੇ ਔਰ ਉਹ ਅਫੋਰਡ ਨਹੀਂ ਕਰਦੇ ਕਿ ਉਹਨਾਂ ਦੇ ਬੱਚੇ ਚੰਗੇ ਸਕੂਲਾਂ 'ਚ ਪੜ੍ਹ ਸਕਣ, ਪਰ ਉਹਨਾਂ ਦੇ ਬੱਚੇ ਕਾਬਲ ਬਹੁਤ ਹੁੰਦੇ ਨੇ, ਉਹਨਾਂ ਦੇ ਬੱਚੇ ਅੱਗੇ ਵਧਣਾ ਚਾਹੁੰਦੇ ਆ, ਉਹਨਾਂ ਨੂੰ ਉਹ ਸੋਰਸਸ ਨਹੀਂ ਮਿਲਦੇ। ਸੋ ਅ, ਇਹ ਫਿਲਮ ਉਸੇ ਵਿਸ਼ੇ ਤੇ ਹੈ ਕਿ ਉਹ ਕਿਉਂ ਨਹੀਂ ਹੁੰਦਾ ਇੱਦਾਂ, ਉਹ ਹੋਣਾ ਚਾਹੀਦਾ। ਔਰ ਜਿਹੜੇ ਅੱਜ ਕੱਲ੍ਹ ਪੜ੍ਹੇ ਲਿਖੇ ਮੁੰਡੇ ਟੀਚਰ ਆ ਰਹੇ ਨੇ, ਉਹ ਸਕੂਲ ਲਈ ਬਹੁਤ ਅ, ਇੱਕ ਰਿਸਪੋਂਸੀਬਿਲਿਟੀ ਨਿਭਾਉਂਦੇ ਨੇ ਕਿ ਵੀ ਸਾਡੇ ਜਿਹੜੇ ਮੇਰੇ ਮੇਰੇ ਕੋਲ ਬੱਚੇ ਪੜ੍ਹ ਰਹੇ ਨੇ, ਉਹਨਾਂ ਦਾ ਫਿਊਚਰ ਬਰਾਈਟ ਹੋਵੇ, ਉਹ ਅ, ਭਵਿੱਖ 'ਚ ਅੱਗੇ ਵਧਣ। ਸੋ ਉੱਦਾਂ ਦੇ ਇੱਕ ਜ਼ਿੰਮੇਵਾਰ ਟੀਚਰ ਦੀ ਇਹ ਕਹਾਣੀ ਹੈ, ਜਿਹੜਾ ਕਿਰਦਾਰ ਮੈਨੂੰ ਮਿਲਿਆ। ਤਾਜਵੀਰ ਹੁਣਾਂ ਨੇ ਮੇਰੇ ਤੇ ਬਹੁਤ ਭਰੋਸਾ ਦਿਖਾਇਆ ਬਈ ਮੈਂ ਇਹ ਕਿਰਦਾਰ ਕਰ ਪਾਇਆ। ਸੋ ਤਿੰਨ ਤਰੀਕ ਨੂੰ, ਤਿੰਨ ਮਈ ਨੂੰ ਇਹ ਫਿਲਮ ਸਿਨੇਮਿਆਂ 'ਚ ਹੋਏਗੀ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਥੋ- ਸਾਰੇ ਪਸੰਦ ਕਰੋਗੇ ਔਰ ਮੈਂ ਅ, ਇੱਕੋ ਗੱਲ ਕਹਿ ਕੇ ਖਤਮ ਕਰਾਂਗਾ ਕਿ ਇਹੋ ਜਿਹੇ ਜਿਹੜੇ ਵਿਸ਼ੇ ਆ, ਉਹਨਾਂ ਨੂੰ ਅ, ਤੁਸੀਂ ਸਾਰੇ ਮੀਡੀਆ ਸਪੋਰਟ ਕਰਦੇ ਹੋ, ਬਟ ਅਸੀਂ ਅ, ਕਿਉਂਕਿ ਇੱਕ ਛੋਟੇ ਬਜਟ ਦੀ ਫਿਲਮ ਹੈ, ਅਸੀਂ ਚਾਹੁੰਦੇ ਹਾਂ ਵੀ ਅ, ਤੁਹਾਡੇ ਵੱਲੋਂ, ਸਾਰਿਆਂ ਵੱਲੋਂ ਅ, ਪੋਜ਼ਿਟਿਵ ਵੇ ਦੇ ਨਾਲ ਇਹਨੂੰ ਇਹਦਾ ਪ੍ਰਸਾਰ ਕੀਤਾ ਜਾਵੇ, ਅ, ਲੋਕਾਂ ਤੱਕ ਸਪਰੈਡ ਕੀਤੀ ਜਾਵੇ ਅ, ਇਹ- ਇਸ ਫਿਲਮ ਦਾ ਕਨਸੈਪਟ, ਇਸ ਫਿਲਮ ਦਾ ਨਾਮ। ਸੋ ਅਮ, ਅ, ਮੈਨੂੰ ਲੱਗਦਾ ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆਏਗੀ ਜਦੋਂ ਤੁਸੀਂ ਫਿਲਮ ਇਹ ਦੇਖੋਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਰ, thank you.